ਲੀਡਰਸ਼ਿਪ ਕੋਈ ਵੀ, ਹਾਂ, ਕੋਈ ਨਾ ਕੋਈ ਸੀਨੀਅਰ ਪਾਰਟੀ ਦੇ ਆਗੂ ਸਾਹਿਬਾਨ ਆਉਣਗੇ, ਦੀਪਕ ਜੀ, ਅਹ ਸੰਦੀਪ ਜੀ ਆਉਣ ਜਾਂ ਕੋਈ ਵੀ, ਇਹਨਾਂ ਦੇ ਵੀ ਡਿਊਟੀ ਲਾ ਦੇਣਗੇ। ਸਾਰੇ ਦੇਸ਼ 'ਚ ਹੀ ਚੋਣਾਂ ਚੱਲ ਰਹੀਆਂ, ਕੋਈ ਕਿਤੇ ਹੈ, ਕੋਈ ਕਿਤੇ ਹੈ।
ਮੈਡਮ ਕੇਜਰੀਵਾਲ ਦੇ ਵੀ ਸੀਗਾ ਜੀ ਸੰਭਾਵਨਾ ਪੰਜਾਬ ਦੇ ਵਿੱਚ ਆਉਣ ਬਾਰੇ, ਤੇ ਆ ਸਕਦੇ ਆ ਆਪਣੀ ਕੰਸਟੀਚੁਐਂਸੀ?
ਅਹ ਆਉਣਗੇ ਤਾਂ ਜ਼ਰੂਰ, ਪਰ ਇਹਨਾਂ ਦਿਨਾਂ 'ਚ ਨਹੀਂ ਕੋਈ ਮੈਨੂੰ ਬਹੁਤੀ ਇਨਫੋਰਮੇਸ਼ਨ। ਜ਼ਰੂਰ ਉਹ ਵੀ ਹਾਜ਼ਰੀ ਲਾਉਣਗੇ।
ਇੱਕ ਅੱਜ ਮੈਡਮ ਹਰਸਿਮਰਤ ਕੌਰ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਅਹ, ਤੁਹਾਡੇ ਤੇ ਸਵਾਲ ਖੜ੍ਹੇ ਕੀਤੇ ਨੇ ਕਿ ਵੀ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ, ਉਹਨਾਂ ਦੀ ਉਦੋਂ ਸਰਕਾਰ ਸੀਗੀ, ਲੇਕਿਨ ਹੁਣ ਪਿਛਲੇ ਦੋ ਢਾਈ ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ। ਉਹ ਦੱਸ ਦੇਣ ਵੀ ਉਹਨਾਂ ਨੇ ਕੀ ਕੰਮ ਕਰਾਏ ਨੇ ਜੀ ਇੱਥੇ ਦਸ ਸਾਲਾਂ ਤੋਂ।
ਸੱਤ ਸਾਲ।
ਅਹ ਬੀਬੀ ਹਰਸਿਮਰਤ ਹੋਰਾਂ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ, ਮੇਰੇ ਤੇ ਬਹੁਤਾ ਹੀ ਫੋਕਸ ਕਰੀ ਜਾਂਦੇ ਰਹਿੰਦੇ ਆ। ਤੋ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ, ਅ, ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਿਹਾ। ਸਾਰੇ ਮੈਨੂੰ ਜਾਣਦੇ ਆ। ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ, ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ। ਤੇ ਹੁਣ ਮੈਂ ਜੇ ਦੋ ਸਾਲ ਤੋਂ ਐਮਐਲਏ ਬਣਿਆ, ਮੈਂ ਆਪਣੇ ਇਲਾਕੇ 'ਚ ਜਿੱਥੇ ਜਿੱਥੇ ਜੋ ਜੋ ਲੋੜ ਸੀ, ਉੱਥੇ ਸਾਰੇ ਭਰਾਵਾਂ ਨਾਲ ਨਿਭਿਆ। ਔਰ ਜੇ ਮੈਂ ਸਾਲ ਕੁ ਦਾ ਐਗਰੀਕਲਚਰ ਮਿਨਿਸਟਰ ਬਣਿਆ, ਉਹਦੇ 'ਚ ਵੀ ਮੈਂ ਆਪਣੇ ਵੱਲੋਂ, ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ ਤੇਤੀ ਪਰਸੈਂਟ ਕੋਟਨ ਦੇ ਸੀਡ ਤੇ, ਚਾਹੇ ਅਸੀਂ ਸਿੱਧੀ ਬਿਜਾਈ ਪੰਦਰਾਂ ਸੌ ਰੁਪਈਆ ਜਿਹੜੀ ਸਿੱਧਾ ਝੋਨਾ, ਜਿਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ, ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤਾਂ ਉਹਨੂੰ ਜ਼ਰੂਰ ਕੰਟਰੋਲ ਕੀਤਾ, ਉਹ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਆ। ਜੋ ਮੇਰਾ ਕੰਮ ਸੀ, ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ। ਕੋਈ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਹਰਸਿਮਰਤ ਹੋਰੀ ਮੇਰੇ ਕੋਲੋਂ ਕੀ ਚਾਹੁੰਦੇ ਆ।
ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ ਦੱਸ ਦੇਣ ਜਿੱਥੋਂ ਉਹ ਐਮਐਲਏ ਨੇ, ਉੱਥੇ ਕੀ ਸਵਾਰਿਆ ਅੱਜ ਤੱਕ ਉਹਨਾਂ ਨੇ।
ਤੇ ਸਵਾਰੀ ਜਾਂਦੇ ਆ ਜੀ, ਕ- ਉੱਥੇ ਵਿਗਾੜਿਆ ਹੀ ਕੀ ਹੈ, ਮੈਨੂੰ ਇਹ ਤਾਂ ਦੱਸ ਦੇਣਾ ਵੀ ਅਹ, ਹਰਸਿਮਰਤ ਹੋਰੀ ਕਹਿੰਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ। ਅਸੀਂ ਤਾਂ ਅੱਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ, ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ, ਨਹਿਰਾਂ ਦੇ ਲਾਏ ਗਏ ਸੀਗੇ, ਉਹ ਅਸੀਂ ਮਾਫ ਕਰਵਾ ਦਿੱਤੇ ਗਏ ਆ। ਹੋਰ ਵੀ ਜਿੱਥੇ ਲੋੜ ਹੈ, ਉੱਥੇ ਸਾਰੇ ਥਾਵਾਂ ਤੇ ਅਸੀਂ ਅਹ, ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ ਡੇਢ ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਪੱਕੀਆਂ ਕਰਵਾ ਦਿੱਤੀਆਂ।
ਜਿਹੜੀ ਤੇਰਾਂ ਉਮੀਦਵਾਰ ਸੀਟਾਂ ਹੈਗੀਆਂ, ਤੇਰਾਂ ਲੋਕ ਸਭਾ ਸੀਟਾਂ, ਤੇਰਾਂ ਦੇ ਵਿੱਚੋਂ ਬਾਰਾਂ ਐਮਐਲਏ ਖੜੇ ਕੀਤੇ ਨੇ ਤੇ ਪੰਜਾਬ ਸਰਕਾਰ ਮੌਜੂਦਾ ਡਬਲ ਖਰਚਾ ਪਵੇਗਾ ਜੇਕਰ ਬਾਈ ਇਲੈਕਸ਼ਨ ਹੋਣ ਤੋਂ ਬਾਅਦ।
ਜਦੋਂ
ਇਹਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦਾ।
ਜਦੋਂ ਅਕਾਲੀ ਦਲ ਵੱਲੋਂ ਅਸਤੀਫੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜੋਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ, ਸਰਦਾਰ ਜੀਤ ਮਹਿੰਦਰ ਸਿੰਘ
ਸਿੱਧੂ ਨੂੰ ਵੀ।
ਸਿੱਧੂ ਨੂੰ ਵੀ ਬਣਾਇਆ ਜਾਂਦਾ ਹੈ, ਉਦੋਂ ਬੀਬੀ ਹਰਸਿਮਰਤ ਹੋਰਾਂ ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ? ਤੇ ਜਨਰਲ ਚੋਣ ਆ, ਇਹਦੇ 'ਚ ਜਿਹੜਾ ਵੀ ਪਾਰਟੀ ਦਾ ਪਾਰਟੀ ਸਮਝੂਗੀ ਇਸ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ, ਚੰਗੀ ਗੱਲ। ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਤੀ ਵਿਹਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ।
Subscribe to One India channel and never miss an update.